ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਦੇਖੋ ਆਇਆ ਹੋਇਆ ਟਰੈਕਟਰ ਟਰਾਲੀ ਵਰਕਸ਼ਾਪ ਤੇ। ਕਿਉਂ ਗੁਰਪ੍ਰੀਤ, ਕਿਵੇਂ ਆ?
ਵਧੀਆ।
ਗੋਲਾ ਪੈ ਨਹੀਂ ਰਿਹਾ ਤੇ ਹੁੱਕ 'ਚ, ਇਹ ਚ ਮਾੜੀ ਜੀ ਕੀ ਕਹਿੰਦੇ ਰਾੜ ਜੀ ਫੇਰ ਰਹੇ ਨੇ, ਕੀ ਕਹਿੰਦੇ ਨੇ ਇਹਨੂੰ,
ਝਾੜ ਰਹੇ ਆ।
ਝਾੜਨ ਲੱਗ ਰਿਹਾ ਅੰਦਰੋਂ ਹੁੱਕ, ਮਾੜੇ ਦਾਗ ਜਿਹੇ ਪਏ ਹੋਏ ਦੇ ਵਿੱਚ ਉਹਦੇ, ਨਾਲੇ ਗੋਲਾ ਪੈ ਨਹੀਂ ਰਿਹਾ ਸੀ। ਆਹ ਹੁੱਕ ਦੇਖੋ ਗੋਲਡ ਸਟਾਰ ਵਾਲੀ ਕੱਲ੍ਹ ਲਿਆਤੀ ਆ ਇਹ, ਨਾ ਤਾਂ ਦੂਜੀਆਂ ਹੁੱਕਾਂ ਲੋਟ ਆ ਰਹੀਆਂ ਨੇ। ਇਹਦੇ ਅਗਲੇ ਪਾਸੇ ਜਿਹੜੀ ਆਹ ਲੈਂਥ ਆ ਇਹ ਘੱਟ ਆ ਸਾਰੀਆਂ ਹੁੱਕਾਂ ਦੀਆਂ। ਦੇਖੋ ਆਹ ਸੱਠ ਵਾਲੀ ਹੁੱਕ ਆ ਤੇ ਪੰਜਾਹ ਪੰਜਾਹ ਡੀ ਵਾਲੀ ਹੁੱਕ, ਸਾਰੀਆਂ ਲੋਟ ਕਰਾਉਣੀਆਂ ਪੈਣਗੀਆਂ। ਦੇਖੋ ਦੂਈ ਟਰਾਲੀ ਵੀ ਲੈ ਕੇ ਆਉਂਦੇ ਆ, ਪਹਿਲਾਂ ਇਹਦੇ ਕਰਾਈਏ ਲੋਟ। ਕਰੋ ਚੈੱਕ ਕੈਬਨ, ਤੁਹਾਨੂੰ ਦਿਖਾਈ ਨਹੀਂ ਹੈਗਾ ਵਲੌਗ 'ਚ, ਇਹਦਾ ਪਾਵਾਂਗੇ ਆਪਾਂ ਵਲੌਗ ਉਹਦਾ ਖਾਸੇ ਟਾਈਮ ਬਾਅਦ ਪਾਵਾਂਗੇ ਅੱਜ। ਦੇਖੋ ਕਿਉਂ ਖੜਾ ਝੋਟਾ ਕਿਵੇਂ ਲੱਗਦਾ ਦੱਸਿਓ। ਹੂੰ ਦੇਖੋ ਬਿਲਗੇ ਦੀ ਟਰਾਲੀ, ਇਹਦੇ ਜਾ ਓਵਰਵਿਊ ਜਿਹਾ ਕਰਾ ਦਨੇ ਆ, ਬਾਕੀ ਸਾਰਾ ਵਲੌਗ ਪਾਵਾਂਗੇ ਕਦੇ ਪੂਰਾ ਪੱਕਾ, ਮਤਲਬ ਵੀ ਇੱਕ ਵੀਡੀਓ ਅੱਡੇ ਬਣਾਵਾਂਗੇ, ਟਰਾਲੀ ਦੀ ਅੱਡ ਬਣਾਵਾਂਗੇ ਤੇ ਟਰੈਕਟਰ ਦੀ ਅੱਡ ਬਣਾਵਾਂਗੇ। ਦੇਖੋ ਪੂਰੀ ਓਵਰਵਿਊ ਲੈ ਲਓ। ਉਹ ਕਰ ਰੱਖਿਆ ਧੂਆਂ ਧੂਆਂ ਗੁੱਲਾ ਦੇਖੋ ਤੁਸੀਂ, ਹੋ ਗਿਆ ਪੈਂਦਾ।
ਹਾਂ ਹਾਂ ਬਸ ਠੀਕ ਆ, ਟਰੈਕਟਰ ਲਿਆਓ।
ਦੇਖਦੇ ਆ ਪਾ ਕੇ ਜੇ ਪੈਂਦਾ ਕਿ ਨਾ। ਏ ਹੋਏ ਹੋਏ ਹੋਏ, ਓਹੋ, ਕਰੋ ਵਿੱਚੋਂ ਚੈੱਕ, ਦੇਖੀਏ ਕਰਕੇ ਦੇਖਦੇ ਆ ਹੁਣ। ਚਲੋ ਹੁਣ ਤੁਹਾਨੂੰ ਕੇਰਾ ਪਾ ਕੇ ਮਿਲਦੇ ਆ ਟਰਾਲੀ ਨੂੰ ਜੀ। ਚੱਲਿਆ ਹੁਣ ਹਵਾ ਪਵਾਉਣ ਟਰਾਲੀ 'ਚ। ਕਿਉਂ ਨਜ਼ਾਰਾ ਆ ਰਿਹਾ ਪੂਰਾ?
ਪੂਰਾ ਜੀ ਪੂਰਾ ਐ ਓਕੇ।
ਦੇਖੋ ਫਿਰ ਹੁਣ ਪਵਾਉਣੇ ਆ ਹਵਾ। ਦੇਖੋ ਪਾਵਰ ਰਿਵਰਸਰ ਇੱਧਰ ਮਾੜੇ ਜਿਹੇ ਨਹੀਂ ਦਿਖਾ ਦੇ ਇੰਸਟਰੂਮੈਂਟ।
ਗੱਡੀ ਵਾਲੀ ਫੀਲਿੰਗ ਆ ਪੂਰੀ।
ਹਾਂ ਐਨ ਪੂਰਾ, ਨਾਲੇ ਦੋ ਤਿੰਨ ਕਦੇ ਸੀ ਆ ਪੂਰਾ, ਐਨ ਠੰਡ ਚੜ ਰਹੀ ਆ।
ਹਾਂ, ਸਹੀ ਗੱਲ ਆ।
ਮਿਲਦੇ ਆ ਹਵਾ ਪਵਾ ਕੇ ਜੀ। ਕਰੋ ਦਰਸ਼ਨ ਨਵੇਂ ਜੋੜਾ, ਦੇਖੋ ਹਵਾ ਚੈੱਕ ਕਰਾ ਰਹੇ ਹੁਣ ਇਹਦੀ। ਏ ਹੇ ਹੇ ਆਊਗੀ ਪੈਂਦੀ ਹੁੱਕ ਪਾ ਲਈ ਦੀ ਤੇ ਮਾੜਾ ਮਾੜਾ ਜਿਹਾ ਅਗਲੇ ਪਾਸੇ ਰੰਦਾ ਫੇਰਨਾ ਪਿਆ। ਹੁਣ ਅਗਲੇ ਪਾਸੇ ਸਪੇਸ ਹੋ ਗਈ, ਨਹੀਂ ਤਾਂ ਪਹਿਲਾਂ ਅਗਲੇ ਪਾਸੇ ਅੜ ਰਹੀ ਸੀ। ਪਹਿਲਾਂ ਦੂਏ ਹੁੱਕ ਨਾਲ ਲੈ ਕੇ ਆਏ ਤੇ ਪੰਜਾਹ ਪੰਜਾਹ ਨਾਲ ਲੈ ਕੇ ਆਏ ਤੇ ਜਿਹੜੇ ਟਰਾਲੀਆਂ, ਉਹਦਾ ਵਲੌਗ ਬਣਾਇਆ ਨਹੀਂ ਹੈਗਾ। ਦੇਖੋ ਇੱਕ ਲਿੰਕਾਂ ਦੇਖੋ ਇਹਦੀਆਂ, ਹਾਲੇ ਜਮੀ ਬਰੀਕ ਜੀਆਂ ਆ, ਜ਼ੋਰ ਇੰਨਾ ਇਹ 'ਚ, ਪਰ ਇਹ ਬਸ ਟੁੱਟਦੀ ਨਹੀਂ ਹੈਗੀ। ਸਟਰੈਂਥ ਦੇਖੋ, ਦੇਖੋ ਲੱਗਦਾ ਇਹ ਬੇਟਾਂ ਦਾ ਰੰਗ ਹੱਥ ਲੱਗੀ ਜਾਂਦਾ ਨਾ। ਠੀਕ ਆ, ਦੇਖੋ ਲੱਗਦਾ ਦੇਖ ਰਿਹਾ ਬਾਈ ਵੀ ਬਣਾ ਰਿਹਾ ਵੀਡੀਓ, ਐਵੇਂ ਜਿਹਾ ਲੱਗਦਾ। ਹਾਂਜੀ, ਲਿਆਂਦਾ ਜੈਨ ਪੇਪਰ ਤੇ ਬਣਾ ਰਿਹਾ ਹੁਣ ਉਹਦੇ ਫਰਮੇ।
ਮੈਂ ਨਾ
ਇਹ ਆ ਹੁੱਕ ਚ ਆਉਂਦੇ ਨਹੀਂ ਹੈਗਾ ਦੂਜਾ
ਏਸੀ ਵਾਲੀ ਲਿਆਓ ਹੁਣ ਹਾਲੈਂਡ। ਇਹਦਾ ਲਾ ਦਾਂਗੇ ਕੈਬਨ ਦਾ ਲਾ ਦਾਂਗੇ।
ਕਿਤੇ।
ਜੇ ਸੋਨੇ ਲਿਆਂਦੀ ਮਸ਼ੀਨ ਹਾਲੈਂਡ ਦੇ ਕੈਬਨ ਲਾ ਦਾਂਗੇ ਨਵਾਂ।
ਹਾਂ ਹਾਂ,
ਉਹ ਲਾ ਦਾਂਗੇ, ਉਹ ਆਪਦਾ ਜ਼ਰੂਰੀ ਪਿਆ ਕੋਈ ਤਾਂ ਹੈ ਨਹੀਂ। ਹੋਰ ਕਿੰਨੇ ਦਾ ਹੈਗੇ ਤੁਸੀਂ?
ਪਾਇਨ ਦਾ ਨਾਮ ਕੀ ਰੱਖਾਂਗੇ ਯਾਰ?
ਪਨੇਸਰ ਪਨੇਸਰ ਐਗਰੋ।
ਪਨੇਸਰ ਸਾਲਾ ਗੀਤ ਰੱਖਾਂਗੇ ਜਾਂ ਉਦੋਂ ਪਤਾ ਰੱਖਾਂਗੇ।
ਕੀ ਕਰਦੀ ਹੁਣ? ਪਤਾ ਹੀ ਗੱਲ ਕਰਕੇ ਹਟਿਆ ਮੈਂ ਘੋੜਾ ਲਿਆਉਣਾ ਕੋਈ।
ਦੇਖੋ ਲਾ ਦੀਆਂ ਲਾਈਟਾਂ। ਤੁਸੀਂ ਕਹੀ ਜਾਓਗੇ ਵੀ ਬਲੌਗ ਸਾਰੇ ਹੀ ਆਪਣੇ ਪੂਰਾ ਨਿਬੇੜ ਦਾਂਗੇ, ਇਹਦਾ ਚੱਲ ਆਉਰੀ ਕਰ ਦੇਣਾ ਪੂਰਾ। ਬਸ ਹੁਣ ਇਹਨੂੰ ਲੈ ਕੇ ਚੱਲਦੇ ਆਂ ਘਰੇ, ਫਿਰ ਬਾਅਦ ਚੋਂ ਫਿਰ ਕਦੇ ਦੂਜੇ ਰੋਟ ਵੀਡੀਓ ਬਣਾਵਾਂਗੇ, ਮਤਲਬ ਇਕੱਲੇ ਇਕੱਲੇ ਦੀ। ਦੇਖੋ ਟਰਾਲੀ ਛੋਟੀ ਜਿਹੀ ਲੱਗੀ ਨਹੀਂ ਹੈਗੀ, ਸਾਢੇ ਅਠਾਰਾਂ ਫੁੱਟ ਹੀ ਆਉ। ਦੇਖੋ ਹੈਗੀ ਆ ਗੱਲਬਾਤ ਮਿਲ ਗਿਆ, ਉਹੀ ਥੋੜੀ ਨਾ ਚੱਲਦਾ। ਦੇਖੋ ਤਾਂ ਦੇ ਫਾਰਮ। ਹੁਣ ਚੱਲਦੇ ਆਂ ਘਰੇ, ਮਿਲਦੇ ਆਂ ਘਰੇ ਜਾ ਕੇ ਤੇ ਫਿਰ ਕਰਾਂਗੇ ਆਪਾਂ ਬਲੌਗ the and. ਚਲੋ ਹਜੇ ਜਾਂਦੇ ਜਾਂਦੇ ਦੀ ਵੀਡੀਓ ਬਣਾ ਲੈਣੇ ਆ, ਬਾਅਦ ਚੋਂ ਕਰ ਦਾਂਗੇ ਬਲੌਗ the and. ਤੇ ਦੇਖੋ ਲਾਤੀਆਂ ਲਾਈਟਾਂ, ਇਹ ਇੱਧਰ ਵੀ ਲਾਤੀਆਂ। ਅਸਾਂ ਚੱਲਦੇ ਆ। ਇਹ ਵਾਹਿਗੁਰੂ, ਗੱਡੀ ਵੀ ਨਹੀਂ ਆ ਰਹੀ, ਕੀ ਹੋ ਗਿਆ? ਚਲੋ ਚੱਲੀਏ। ਵਾਹਿਗੁਰੂ। ਹਾਂਜੀ ਦੇਖੋ ਤੇ ਸਵਾਲ ਜੌਨ ਡੀਅਰ ਦਾ। ਚਲੋ ਕਰਦੇ ਹਾਂ ਹੁਣ ਬਲੌਗ the and ਤੇ ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ। ਚੰਗਾ ਜੀ, good bye, tata, bye, see you.